ICC ਨੇ ਕ੍ਰਿਕਟ ਅਵਾਰਡਸ ਦੇ ਜੇਤੂਆਂ ਦੇ ਨਾਮਾਂ ਦਾ ਐਲਾਨ ਕਰ ਦਿੱਤਾ ਹੈ। ਭਾਰਤੀ ਕਪਤਾਨ Virat Kohli ਨੂੰ Sir Garfield Sobers Male Cricketer of the Decade ਅਤੇ One Day Player of the Decade award ਦੇ ਨਾਲ ਨਿਵਾਜ਼ਿਆ ਗਿਆ ਹੈ। ਇਸ ਤੋਂ ਇਲਾਵਾ ਭਾਰਤ ਦੇ ਸਾਬਕਾ ਕਪਤਾਨ Mahender Singh Dhoni ਨੂੰ Spirit of Cricket Award of the Decade ਦੇ ਲਈ ਚੁਣਿਆ ਗਿਆ ਹੈ। Virat Kohli ਨੇ 2011 ਤੋਂ 2020 ਤੱਕ ਟੈਸਟ, ਵਨਡੇ ਅਤੇ T20 ਦੇ ਵਿੱਚ ਮਿਲਾ ਕੇ 20,396 ਰਨ ਬਣਾਏ ਨੇ। ਇਸ ਦੌਰਾਨ ਉਹਨਾਂ ਨੇ 66 ਸੈਂਕੜੇ ਅਤੇ 64 ਫਿਫਟੀਆਂ ਲਗਾਈਆਂ ਨੇ। ਕੋਹਲੀ ਨੇ ਇਸ ਦੌਰਾਨ 70 ਇਨਿੰਗਸ ਦੇ ਵਿੱਚ 56.97 ਦੀ ਔਸਤ ਦੇ ਨਾਲ ਰਨ ਬਣਾਏ ਨੇ। ਉਹ 2011 ਦੇ ਵਿੱਚ ਵਰਲਡ ਕੱਪ ਜਿੱਤਣ ਵਾਲੀ ਟੀਮ ਇੰਡੀਆ ਦੇ ਵਿੱਚ ਵੀ ਸ਼ਾਮਿਲ ਸੀ। ਇਹੀ ਨਹੀਂ, ਸਿਰਫ ਵਨਡੇ ਦੇ ਵਿੱਚ ਵਿਰਾਟ ਨੇ ਇਸ ਦਹਾਕੇ ਦੇ ਦੌਰਾਨ 61.83 ਦੀ ਔਸਤ ਦੇ ਨਾਲ 10,000 ਤੋਂ ਵੱਧ ਰਨ ਬਣਾਏ ਨੇ। ਇਸ ਦੌਰਾਨ Virat Kohli ਨੇ 39 ਸੈਂਚੁਰੀਜ਼ ਅਤੇ 48 ਫਿਫਟੀਆਂ ਲਗਾਈਆਂ ਨੇ। ਪਿਛਲੇ 10 ਸਾਲ ਦੇ ਵਿੱਚ ਵਨਡੇ ਦੇ ਵਿੱਚ ਉਹਨਾਂ ਨੇ 112 ਕੈਚ ਵੀ ਲਏ ਨੇ। ਇਸ ਤੋਂ ਇਲਾਵਾ ਆਸਟ੍ਰੇਲੀਆਈ Steve Smith ਨੂੰ Test Player of the Decade ਚੁਣਿਆ ਗਿਆ। ਸਮਿਥ ਨੇ 2011 ਤੋਂ 2020 ਦੇ ਵਿਚਕਾਰ ਟੈਸਟ ਕ੍ਰਿਕਟ ਦੇ ਵਿੱਚ 65.79 ਦੀ ਔਸਤ ਦੇ ਨਾਲ 7040 ਰਨ ਬਣਾਏ ਨੇ। ਇਸ ਦੌਰਾਨ ਉਹਨਾਂ ਦਾ ਔਸਤ ਟੈਸਟ ਦੇ ਮੌਜੂਦਾ ਟੌਪ 50 ਬੱਲੇਬਾਜ਼ਾਂ ਤੋਂ ਸਭ ਤੋਂ ਜ਼ਿਆਦਾ ਰਿਹਾ। ਇਸ ਦੌਰਾਨ ਸਮਿਥ ਨੇ 26 ਸੈਂਚੁਰੀਜ਼ ਅਤੇ 28 ਫਿਫਟੀਆਂ ਲਗਾਈਆਂ ਨੇ। ਅਫਗਾਨਿਸਤਾਨ ਨੂੰ ICC Men's T20 Cricketer of the Decade award ਦੇ ਨਾਲ ਨਿਵਾਜ਼ਿਆ ਗਿਆ। ਭਾਰਤ ਦੇ ਸਾਬਕਾ ਕਪਤਾਨ Mahender Singh Dhoni ਨੂੰ ICC Spirit of Cricketer Award ਦੇ ਨਾਲ ਨਿਵਾਜ਼ਿਆ ਗਿਆ। ਧੋਨੀ ਨੇ 2011 ਦੇ ਵਿੱਚ ਇੰਗਲੈਂਡ ਦੇ ਖਿਲਾਫ ਸੀਰੀਜ਼ ਦੇ ਦੌਰਾਨ ਇਅਨ ਬੈਲ ਨੂੰ ਰਨ ਆਊਟ ਹੋਣ ਦੇ ਬਾਵਜੂਦ ਉਹਨਾਂ ਨੂੰ ਮੈਦਾਨ ਤੇ ਵਾਪਸ ਬੁਲਾਇਆ ਸੀ। ਫੈਨਜ਼ ਨੇ ਉਹਨਾਂ ਨੂੰ ਇਸੇ ਜੈਸਚਰ ਦੇ ਲਈ ਸਪਿਰਿਟ ਆਫ ਕ੍ਰਿਕਟ ਅਵਾਰਡ ਦੇ ਲਈ ਚੁਣਿਆ।